ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ, ਹਾਏ, ਹਾਏ। ਪੰਜਾਬ ਸਰਕਾਰ ਹਾਏ, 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 ਹਾਏ। ਝੂਠੀ ਸਰਕਾਰ ਹਾਏ, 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ। ਬੁਢਾਪਾ ਪੈਨਸ਼ਨ ਕੀਤੀ ਹੋਈ, ਉਹਦੀ ਨਹੀਂ ਦਿੰਦੇ। ਉਹਦੀ ਕਿਹੜੇ ਬਾਰ ਬਾਰ ਕੇ ਬਜ਼ੁਰਗ ਥੱਕ ਜਾਂਦੇ ਆ। ਉਹ ਨਹੀਂ ਦਿੰਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ, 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 ਹਾਏ। ਪੰਜਾਬ ਸਰਕਾਰ ਹਾਏ, ਹਾਏ। ਪੰਜਾਬ ਸਰਕਾਰ ਹਾਏ, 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 ਹਾਏ।
ਜਸਵੀਰ ਸਿੰਘ ਡਿੰਪਾ ਕਦੀ ਕਪੂਰਥਲੇ ਵਿੱਚ ਕਿਸੇ ਮੁਹੱਲੇ 'ਚ ਜਾਂ ਕਿਸੇ ਏਰੀਏ ਦੇ ਵਿੱਚ ਉਸ ਫੰਡ ਦੇ ਵਿੱਚੋਂ ਕੋਈ ਕਪੂਰਥਲੇ ਫੰਡ ਦਿੱਤਾ ਹੋਵੇ। ਤੇ ਸਾਥੀਓ, ਮੈਂ ਸਮਝਦਾ ਅੱਜ ਲਾਰੇ ਲੋਕ ਮੰਗਦੇ ਨਹੀਂ ਗੇ, ਉਹਨਾਂ ਦੇ ਪਿੱਛੇ ਕੰਮ ਹੁੰਦੇ ਆ।
ਪ੍ਰਧਾਨ ਜੀ, ਕੀ ਮੰਗਾਂ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਜਿਹੜਾ ਕਿ ਅੱਜ ਡੀਸੀ ਦੇ ਨਾਮ ਤੇ ਮੰਗ ਪੱਤਰ ਦਿੱਤਾ ਹੈ ਪੰਜਾਬ ਸਰਕਾਰ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਮੈਂ ਸਮਝਦਾ ਕਿ ਜਿਹੜੀ ਵੀ ਸਰਕਾਰ 5 ਸਾਲਾਂ ਬਾਅਦ ਆਉਂਦੀ ਹੈ, ਉਹਨੂੰ ਸਾਲ 2 ਸਾਲ ਦੇਖਦੇ ਅਸੀਂ ਵੀ ਇਹ ਵਾਕਈ ਕਿਸੇ ਗਰੀਬ ਦੇ ਹੱਕ 'ਚ ਕੰਮ ਕਰਦਾ ਜਾਂ ਨਹੀਂ ਕਰਦਾ। ਅੱਜ ਆਪ ਸਰਕਾਰ ਬਣੀ ਨੂੰ ਮੈਂ ਸਮਝਦਾ 2 ਸਾਲ ਦਾ ਸਮਾਂ ਹੋ ਗਿਆ, ਪਰ ਜਿਹੜੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀਗੀਆਂ ਸਰਕਾਰ ਬਣਨ ਤੋਂ ਬਾਅਦ ਕਿ ਜਦੋਂ ਸਾਡੀ ਸਰਕਾਰ ਆਪ ਦੀ ਬਣ ਗਈ, ਪਹਿਲੀ ਸਾਡੀ ਜਿਹੜੀ ਗਰੰਟੀ ਹੋਊਗੀ ਕਿ 1000 ਰੁਪਈਆ ਜਿਹੜਾ ਹਰ ਲੇਡੀਜ਼ ਨੂੰ ਮਹੀਨੇ ਵਿੱਚ ਉਹਦੇ ਖਾਤੇ 'ਚ ਪਾਇਆ ਜਾਊਗਾ। ਮੈਂ ਸਮਝਦਾ ਅੱਜ ਸਾਲ 2 ਸਾਲ ਹੋ ਗਿਆ, ਪਰ ਕਿਸੇ ਨੂੰ ਨਹੀਂ ਆਇਆ। ਦੂਜੀ ਗਰੰਟੀ ਦਿੱਤੀ ਸੀ ਇਹਨਾਂ ਨੇ ਕਿ ਜਿੰਨੇ ਵੀ ਸਾਡੇ ਨੌਜਵਾਨ ਬੇਰੋਜ਼ਗਾਰ ਫਿਰਦੇ ਪਏ ਆ, ਜਿੰਨਾ ਚਿਰ ਸਰਕਾਰ ਵੱਲੋਂ ਨੌਕਰੀ ਨਹੀਂ ਮਿਲਦੀ, ਓਨਾ ਚਿਰ ਜਿਹੜਾ 2500 ਰੁਪਈਆ ਹਰ ਮਹੀਨੇ ਜਿਹੜਾ ਵਾ ਨੌਜਵਾਨਾਂ ਦੇ ਖਾਤਿਆਂ 'ਚ ਪਾਇਆ ਜਾਊਗਾ। ਮੈਂ ਸਮਝਦਾ ਉਹ ਵੀ ਗਰੰਟੀ ਜਿਹੜੀ ਆ ਇਹਨਾਂ ਦੀ ਫੇਲ ਹੋ ਗਈ ਆ। ਅੱਜ ਦੇਖੋ, ਹਰਿਆਣਾ ਸਰਕਾਰ ਦੇ ਵਿੱਚ ਸਾਡੇ ਕਈ ਪਰਿਵਾਰ ਇਹੋ ਜਿਹੇ ਹੈਗੇ ਆ ਵੀ ਘਰ ਦੇ ਵਿੱਚ ਦੋ ਜੀ ਹੈਗੇ ਬੁੱਢਾ ਬਜ਼ੁਰਗ, ਪਰ ਮੈਂ ਸਮਝਦਾ 1500 ਦਾ ਉਹਨਾਂ ਦਾ ਗੁਜ਼ਾਰਾ ਨਹੀਂ ਚੱਲਦਾ। ਅਸੀਂ ਉਹਦੇ ਵਿੱਚ ਇੱਕ ਇਹ ਵੀ ਮੰਗ ਪਾਈ ਪਈ ਆ ਕਿ ਜਿੱਦਾਂ ਹਰਿਆਣਾ ਸਰਕਾਰ ਨੇ ਵੀ ਉੱਥੇ 3000 ਰੁਪਈਆ ਬੁਢਾਪਾ ਪੈਨਸ਼ਨ ਕੀਤੀ ਹੈ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ 3000 ਰੁਪਈਆ ਬੁਢਾਪਾ ਪੈਨਸ਼ਨ ਜਿਹੜੀ ਕਰਨੀ ਚਾਹੀਦੀ ਆ। ਵੀ ਮੈਂ ਸਮਝਦਾ ਸਰਕਾਰ ਨੂੰ ਇਹ ਗਰੰਟਾਂ ਜਿਹੜੀਆਂ ਪਹਿਲ ਆਧਾਰ ਤੇ ਪੂਰੀਆਂ ਕਰਨੀਆਂ ਚਾਹੀਦੀਆਂ, ਕਿਉਂਕਿ ਵੋਟਾਂ ਜਿਹੜੀਆਂ ਸਾਡੇ ਸਮਾਜ ਦੀਆਂ ਪੈਂਦੀਆਂ ਇਹਨਾਂ ਨੂੰ, ਸਾਡੇ ਪਰਿਵਾਰਾਂ ਦੀਆਂ ਪੈਂਦੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾ ਦੀਆਂ ਪੈਂਦੀਆਂ, ਪਰ ਮੰਗਣ ਦੀ ਲਾਈਨ 'ਚ ਮੈਂ ਸਮਝਦਾ ਫੇਰ ਸਾਨੂੰ ਲੱਗਣਾ ਪੈਂਦਾ।
ਵੀ ਅੱਜ ਅਸੀਂ ਮੰਗ ਪੱਤਰ ਸਾਡੇ ਬਹੁਤ ਪਿਆਰੇ ਐਸਐਚਓ ਸਾਹਿਬ ਵੀ ਸਿਟੀ 'ਚ ਮੈਂ ਸਮਝਦਾ ਬਹੁਤ ਵਧੀਆ ਸ਼੍ਰੀ ਜੀਵਨ ਸਿੰਘ ਜੀ ਕਪੂਰਥਲੇ 'ਚ ਆਏ ਆ, ਵੀ ਉਹਨਾਂ ਨੂੰ ਅਸੀਂ ਉਹਨਾਂ ਰਾਹੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਭੇਜਾਂਗੇ ਤੇ ਡੀਸੀ ਸਾਹਿਬ ਜਿਹੜੀ ਸਾਡੀ ਮੰਗ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੂੰ ਭੇਜਾਂਗੇ ਵੀ ਇਹ ਮੰਗਾਂ ਜਿਹੜੀਆਂ ਤੁਰੰਤ ਪਾਸ ਕੀਤੀਆਂ ਜਾਣ ਕਿ ਸਾਡੇ ਸਮਾਜ ਨੂੰ ਜਿਹੜਾ ਵਾ ਵੀ ਥੋੜਾ ਬਹੁਤਾ ਜਿਹੜਾ ਹੌਸਲਾ ਹੋਵੇ ਵੀ ਜਿਹੜੇ ਸਾਡੇ ਨੌਜਵਾਨ ਜਿਹੜੇ ਸ਼ਰਾਬ ਵਾਲੇ ਪਾਸੇ, ਚਿੱਟਿਆਂ ਵਾਲੇ ਪਾਸੇ ਲੱਗੇ ਆ, ਵੀ ਜੇ ਇਹਨਾਂ ਨੌਕਰੀ ਜਾਂ 2500 ਰੁਪਇਆ ਮਹੀਨਾ ਮਿਲੇ, ਵੀ ਇਹ ਚੀਜ਼ਾਂ ਤੋਂ ਮੈਂ ਸਮਝਦਾ ਛੁਟਕਾਰਾ ਇਹ ਚਾਹੁੰਦੇ ਆ ਕਿ ਸਾਡਾ ਪਰਿਵਾਰ ਵੀ ਜਿਹੜਾ ਵਾ ਵੀ ਲੋਕਾਂ ਪਰਿਵਾਰਾਂ ਵਾਂਗੂ ਆਮ ਜਿਹੜਾ ਵਾ ਖੁਸ਼ਹਾਲ ਹੋਣਾ ਚਾਹੀਦਾ। ਇਹ ਏਕਤਾ ਪਾਰਟੀ ਦੀ ਮੰਗ ਹੈ।
ਜੇ ਗੱਲ ਕਰੀਏ ਆਮ ਪਾਰਟੀ ਦੇ ਜਿਹੜੇ ਕਿ ਲੀਡਰਾਂ ਦੀ, ਤੁਹਾਨੂੰ ਭੂਮਿਕਾ ਇੱਥੇ ਕਿੱਦਾਂ ਨਜ਼ਰ ਆਉਂਦੀ ਹੈ?
ਬਿਲਕੁਲ ਜੀ, ਕਪੂਰਥਲੇ ਦੀ ਆਪਾਂ ਗੱਲ ਕਰਦੇ, ਕਪੂਰਥਲੇ ਆਪ ਤਾਂ ਜੰਮਿਆ ਹੀ ਕੋਈ ਨਹੀਂਗਾ। ਅੱਜ ਤੱਕ 2 ਸਾਲ ਦਾ ਸਮਾਂ ਹੋ ਗਿਆ ਵੀ ਮੈਂ ਸਮਝਦਾ ਕੋਈ ਆਪ ਵਾਲਾ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਕਿਸੇ ਮੁਹੱਲੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਜਾਂ ਕਿਸੇ ਗਲੀ ਦੇ ਵਿੱਚ ਗਏ ਹੋਣ ਕਿ ਦੱਸੋ ਤੁਹਾਡੀ ਕੀ ਮੰਗ ਹੈਗੀ ਆ, ਆਪ ਸਰਕਾਰ ਤੁਹਾਡੇ ਕੋਲ ਚੱਲ ਕੇ ਆਈ ਆ। ਕਿਉਂਕਿ ਭਗਵੰਤ ਮਾਨ ਕਹਿੰਦਾ ਕਿਸੇ ਦੀ ਕੋਈ ਮਜਬੂਰੀ ਹੈ ਨਾ, ਸਰਕਾਰ ਆਪ ਜਾਂਦੀ ਆ, ਪਰ ਇੱਥੇ ਸਰਕਾਰ ਦੇ ਬੰਦੇ ਗੁੱਟਾਂ 'ਚ ਲੱਗੇ ਪਏ ਆ, ਆਪ ਸਰਕਾਰ ਦਾ ਇੱਥੇ ਕੋਈ ਨਹੀਂ ਹੈਗਾ। 10-10, 20-20 ਹਜ਼ਾਰ ਤੇ ਇੱਥੇ ਜਿਹੜੇ ਸਰਕਾਰ ਦੇ ਬੰਦੇ ਹੈਗੇ ਆ, ਉਹ ਮਰਦੇ ਪਏ ਆ। ਕਪੂਰਥਲੇ 'ਚ 35-30 ਸਾਲਾਂ ਤੋਂ ਏਕਤਾ ਪਾਰਟੀ ਜਿਹੜੀ ਕਿ ਸਮਾਜ ਵਾਸਤੇ ਕੰਮ ਕਰਦੀ ਹੈ, ਮੈਂ ਸਮਝਦਾ ਏਕਤਾ ਪਾਰਟੀ ਆਮ ਗਰੀਬ ਵਾਸਤੇ ਖੜੀ ਹੈ। ਮੈਂ ਇਹਨਾਂ ਨੂੰ ਕਹਿੰਦਾ ਕਿ ਤੁਹਾਡੀ ਸਿਰਫ ਏਕਤਾ ਪਾਰਟੀ ਹੈ, ਚਾਹੇ ਆਪ ਆ ਜਾਏ, ਸਰਕਾਰ ਆ ਜਾਏ, ਕਾਂਗਰਸ ਆ ਜਾਏ, ਕੋਈ ਆ ਜਾਏ, ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਕਿਉਂਕਿ ਅੱਜ ਤੁਸੀਂ ਵੋਟਾਂ ਪਾਉਂਦੇ ਆ, ਵੋਟਾਂ ਤੋਂ ਬਾਅਦ ਭੱਜ ਜਾਂਦੇ ਆ, ਉਸ ਤੋਂ ਬਾਅਦ ਏਕਤਾ ਪਾਰਟੀ ਫੇਰ ਕਪੂਰਥਲੇ ਪੈਦਾ ਹੁੰਦੀ ਹੈ। ਇਹ ਸਾਡੀਆਂ ਮੈਂ ਮੰਗਾਂ ਸੀ।